ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਢਿੱਲਵਾਂ ਆਏ ਸੀ ਜੀ ਤੇ ਇਹ 'ਚ ਇੱਕ ਹਾਸੇ ਵਾਲੀ ਗੱਲ ਵੀ ਹੈ ਤੇ ਨੁਕਸਾਨ ਵੀ ਹੋਇਆ ਬਾਈਆਂ ਦਾ। ਤੇ ਵੀਡੀਓ ਨੂੰ ਸਾਰੀ ਸੁਣਿਓ ਜੇ ਤੇ ਅਮਲ ਜ਼ਰੂਰ ਕਰਿਓ ਜੀ ਇਹ ਗੱਲ ਤੇ ਮੇਰੀ ਤੇ। ਆਹ ਜਿਹੜੀ ਮੱਝ ਤੁਸੀਂ ਸਾਹਮਣੇ ਦੇਖ ਰਹੇ ਆ ਜੀ, ਇਹ ਮੈਂ ਸਵਾਉਣ ਆਇਆ ਸੀਗਾ ਅੱਜ। ਇਹ ਕਹਿੰਦੇ ਵੀ ਰਾਤ ਦੀ ਇਹ ਪਾਣੀ ਸਿੱਟੀ ਜਾਂਦੀ ਹੈ ਬਹੁਤ ਜ਼ਿਆਦੇ ਤੇ ਵੀ ਬੱਚਾ ਨਾ ਡੈੱਡ। ਮੈਨੂੰ ਵੀ ਇਹ ਲੱਗਿਆ, ਮੈਂ ਯਾਰ ਪਾਣੀ ਸਿੱਟਦੀ ਹੈ, ਕੋਈ ਦਿੱਕਤ ਹੋਊਗੀ, ਤੇ ਜ਼ੋਰ ਬਹੁਤ ਲਾਈ ਜਾਂਦੀ ਹੈ ਜੀ। ਠੀਕ ਹੈ, ਆ ਮੱਝ ਦੇਖੋ ਜੀ, ਇਹਦੇ ਅੱਜ ਦਸ ਮਹੀਨੇ ਹੋ ਗਏ ਟੀਕਾ ਭਰੇ ਨੂੰ ਤੇ ਅੱਜ ਇਹ ਹੀਟ 'ਚ ਸੀ ਜੀ ਮੱਝ, ਇਹਦੇ ਟੀਕਾ ਭਰਤਾ ਦੂਰੀ ਵਾਰੀ, ਪਰ ਇਹਨਾਂ ਨੇ ਮੈਨੂੰ ਸਵਾਉਣ ਨੂੰ ਸੱਦਿਆ ਸੀ। ਦੇਖੋ ਤੁਸੀਂ, ਇਹਨਾਂ ਨੇ ਪਸ਼ੂ ਚੈੱਕ ਨਹੀਂ ਕਰਾਇਆ ਜੀ ਤੇ ਬਹੁਤ ਵੱਡਾ ਨੁਕਸਾਨ ਆ। ਦੇਖੋ ਤੁਸੀਂ ਵੀ ਸਾਲ ਹੋ ਗਿਆ ਇਹਨਾਂ ਨੂੰ ਸਾਂਭਦਿਆਂ ਨੂੰ, ਸਾਲ ਹੋ ਗਿਆ ਨਾ, ਦਸ ਮਹੀਨੇ ਹੋ ਗਏ ਅੱਜ ਪੂਰੇ ਨੂੰ। ਹੂੰ ਦਸ ਮਹੀਨੇ ਹੋ ਗਏ ਜੀ ਪੂਰੇ। ਠੀਕ ਹੈ, ਵੀ ਸਾਲ ਹੀ ਖਰਾਬ ਹੋ ਗਿਆ ਸਮਝ ਲਓ ਤੁਸੀਂ। ਤੇ ਆਹ ਮੱਝ ਦਾ ਪਹਿਲਾਂ ਵਾਲਾ ਬੱਚਾ ਜੀ, ਠੀਕ ਹੈ, ਤੇ ਦੋ ਸਾਲਾਂ ਦੇ ਕਰੀਬ ਸਮਝ ਲਓ, ਸਾਲ ਸਵਾ ਸਾਲ ਦੇ ਕਰੀਬ ਹੋ ਗਿਆ ਇਹਨੂੰ ਸੂਈ ਨੂੰ। ਤੇ ਨੁਕਸਾਨ ਦੇਖੋ ਕਿੱਡਾ। ਤੁਸੀਂ ਆਪ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਜੀ, ਤਿੰਨ ਤੋਂ ਢਾਈ ਤੋਂ ਤਿੰਨ ਮਹੀਨਿਆਂ ਦੇ ਵਿੱਚ ਪਸ਼ੂ ਚੈੱਕ ਕਰਾਇਆ ਕਰੋ, ਹਨਾ। ਤੇ ਨਹੀਂ ਤਾਂ ਇਹੀ ਹਾਲ ਹੋਣਾ। ਦੇਖ ਲਓ ਤੁਸੀਂ ਵੀ ਕਿੱਥੇ ਅੱਜ ਇਹਨਾਂ ਦੇ ਹਿਸਾਬ ਨਾਲ ਮੱਝ ਸੂ ਰਹੀ ਸੀਗੀ ਤੇ ਕਿੱਥੇ ਅੱਜ ਹੀਟ 'ਚ ਇਹਦੇ ਟੀਕਾ ਭਰਿਆ ਗਿਆ, ਦੁੱਧੋਂ ਇਹਨਾਂ ਨੇ ਛੱਡਤੀ ਹੈ ਜੀ। ਤੇ ਨੁਕਸਾਨ ਦੇਖੋ ਇਹ ਵੀ ਐਵੇਂ ਆਪਾਂ ਪੱਠੇ ਪਾਈ ਜਾਣੇ ਪਸ਼ੂ ਨੂੰ। ਇਹੀ ਤਿੰਨ ਮਹੀਨਿਆਂ ਦੇ ਪਸ਼ੂ ਚੈੱਕ ਕਰਾਇਆ ਹੁੰਦਾ, ਹੁਣ ਨੂੰ ਕੋਈ ਹੱਲ ਹੋਇਆ ਹੁੰਦਾ, ਚਾਰ ਪੰਜ ਮਹੀਨਿਆਂ ਦੀ ਗੱਭ ਦੂਰੀ ਵਾਰੀ ਮੱਝ ਹੁੰਦੀ। ਠੀਕ ਹੈ, ਪਰ ਇਹ ਬਹੁਤ ਵੱਡਾ ਲੋਸ ਆ। ਤੁਸੀਂ ਇਹ ਚੀਜ਼ ਦਾ ਖਾਸ ਕਰ ਧਿਆਨ ਰੱਖਿਆ ਕਰੋ ਵੀ ਜਿੰਨਾ ਮਰਜ਼ੀ ਭਲਾ ਮੈਂ ਤੁਹਾਨੂੰ ਕਹਿ ਹੀ ਜਾਵਾਂ ਵੀ ਚੈੱਕ ਕਰਾਉਣ ਦੀ ਲੋੜ ਨਹੀਂ, ਪਸ਼ੂ ਗੱਭਣ ਹੈ, ਸੌ ਪਰਸੈਂਟ ਗਾਰੰਟੀ ਹੈ, ਠੀਕ ਹੈ, ਪਰ ਫਿਰ ਵੀ ਪਸ਼ੂ ਨੂੰ ਚੈੱਕ ਕਰਾਇਆ ਕਰੋ ਜੀ। ਤੇ ਨਹੀਂ ਤਾਂ ਦੇਖ ਲਓ ਨੁਕਸਾਨ ਤੁਸੀਂ। ਮੈਨੂੰ ਲੱਗਦਾ ਤੇਲ ਤੂਲ ਵੀ ਦਿੱਤਾ ਇਹਨੂੰ ਕਿੰਨਾ ਕੁ? ਅੱਛਾ, ਤੇ ਹੋਰ ਕੀ ਦਿੱਤਾ? ਲੇਵਾ ਲੂਆ ਬਣਾਉਣ ਵਾਸਤੇ ਵੀ ਦਵਾਈਆਂ ਦਿੱਤੀਆਂ? ਅੱਛਾ, ਪਾਊਡਰ ਵੀ ਦਿੱਤਾ, ਠੀਕ ਹੈ ਜੀ। ਦੇਖੋ ਇਹ ਲੋਸ ਹੀ ਆ ਨਾ। ਤੇ ਦੁੱਧੋਂ ਵੀ ਛੱਡਤੀ। ਦੁੱਧੋਂ ਛੱਡੀ ਨੂੰ ਕਿੰਨਾ ਚਿਰ ਹੋ ਗਿਆ? ਆਪੇ ਦੁੱਧੋਂ ਗਈ ਹੈ ਕਿ ਛੱਡੀ ਸੀ ਤੁਸੀਂ? ਛੱਡੀ ਆ। ਕਿੰਨਾ ਦੁੱਧ ਸੀ ਉਦੋਂ? ਤੇ ਫਿਰ ਤੁਸੀਂ ਉਦੋਂ ਹੀ ਚੈੱਕ ਕਰਾ ਲੈਣੀ ਸੀ ਜਦੋਂ ਤੁਹਾਨੂੰ ਪਤਾ ਵੀ ਦੁੱਧੋਂ ਨਹੀਂ ਜਾ ਰਹੀ ਗੀ ਝੋਟੀ। ਹਾਂ ਹਨਾ, ਦਸ ਮਹੀਨੇ ਤੁਹਾਡੇ ਖਰਾਬ ਹੋ ਗਏ ਅੱਜ, ਦੇਖ ਲਓ ਪੂਰਾ ਵੱਡਾ ਲੋਸ ਹੀ ਆ ਸਮਝ ਲਓ। ਇਦੋਂ ਹੁਣ ਵੱਡਾ ਲੋਸ ਕੀ ਹੋਊਗਾ? ਦਸ ਮਹੀਨੇ ਗਏ ਤੁਹਾਡੇ ਤੇ ਹਜੇ ਸਮਝ ਲਓ ਵੀ ਹੁਣ ਅੱਜ ਟੀਕਾ ਭਰਿਆ ਤੇ ਹੁਣ ਹਜੇ ਚੈੱਕ ਹੋਊਗੀ ਕਿੱਥੇ ਸਾਲ ਸਮਝ ਲਓ ਅਸਰ ਝੋਟੀ ਸਮਝ ਕੇ ਸਾਂਭਣੀ ਪੈਣੀ ਹੈ ਤੁਹਾਨੂੰ ਇਹ, ਠੀਕ ਹੈ। ਤੇ ਇਹੀ ਤੁਸੀਂ ਜੇ ਚਾਰ ਪੰਜ ਮਹੀਨਿਆਂ ਤੇ ਤਿੰਨਾਂ ਮਹੀਨਿਆਂ ਤੇ ਚੈੱਕ ਕਰਾਈ ਹੁੰਦੀ ਜਾਂ ਅੱਜ ਤੋਂ ਦੋ ਮਹੀਨੇ ਪਹਿਲਾਂ ਹੀ ਚੈੱਕ ਕਰਾਈ ਹੁੰਦੀ, ਤਿੰਨ ਮਹੀਨੇ, ਤੇ ਹੁਣ ਨੂੰ ਫੇਰ ਵੀ ਮੱਝ ਗੱਭਣ ਹੁੰਦੀ ਤੁਹਾਡੀ ਅੱਜ, ਹਨਾ। ਹੁਣ ਇੱਕ ਤਾਂ ਗਰਮੀ ਸ਼ੁਰੂ ਹੋ ਗਈ ਹੈ, ਠੀਕ ਹੈ, ਤੇ ਪਰ ਇੰਨਾ ਇੰਨਾ ਵਿਸ਼ਵਾਸ ਨਾ ਕਰਿਆ ਕਰੋ ਵੀ ਯਾਰ ਸਾਡਾ ਪਸ਼ੂ ਸਾਨੂੰ ਦਿਸਦਾ। ਜਿਹੜੇ ਆਸੇ-ਪਾਸੇ ਵਾਲੇ ਇਹਨਾਂ ਤਾਂ ਤੁਹਾਨੂੰ ਕਹੀ ਜਾਣਾ ਵੀ ਝੋਟੀ ਗੱਭਣ ਆ, ਗੱਭਣ ਆ, ਟਾਈਮ ਤੇ ਲਾਊਗੀ।
ਆਸੇ ਪਾਸੇ ਵਾਲਿਆਂ ਨੇ ਬਾਹਲਾ ਕਿਹਾ
ਹਾਂ, ਆਸੇ-ਪਾਸੇ ਵਾਲੇ ਕਹੀ ਗਏ ਪਰ ਨੁਕਸ ਆਸੇ-ਪਾਸੇ।
ਕਿਹੜਾ ਕਿਹੜਾ ਕਹਿੰਦਾ ਸੀ ਉਹ ਜਿਹੜਾ ਹੀਕੋ ਨਹੀਂ ਜਿਹੜਾ ਉਹ ਉਹਨੇ ਬਾਹਲਾ ਸਾਨੂੰ ਕਿਹਾ, ਉਹਨੇ ਨਿੱਤ ਤਾਂ ਥਣ ਖਿੱਚ ਕੇ ਜਾਂਦਾ ਸੀਗਾ।
ਹਾਂਜੀ ਹਾਂਜੀ, ਨਹੀਂ ਨਹੀਂ, ਫਿਰ ਐ ਨਹੀਂ ਨਾ ਜੀ।
ਕਹਿੰਦਾ ਜੀ।
ਇਹ ਹੁਣ ਕਈ ਬੰਦੇ ਪੁੜਿਆਂ ਤੋਂ ਵਾਲ ਪੱਟ ਕੇ ਕਹੀ ਜਾਂਦੇ ਵੀ ਇਹ ਗੱਭਣ ਹੈ, ਇਹਦਾ ਕੋਈ ਨਿਸ਼ਾਨੀ ਨਹੀਂ ਨਾ, ਇਹ ਕੋਈ ਨਿਸ਼ਾਨੀ ਨਹੀਂ।
ਹਾਂ, ਉਹ ਵੀ ਇਹੋ ਜਿਹਾ ਬੜੇ ਜੋੜਾ
ਨਾ ਹੀ ਤੁਸੀਂ ਸਰ੍ਹੋਂ ਦੇ ਤੇਲ 'ਚ ਪਾ ਕੇ, ਅਗਲਾ ਉਹ ਪਾਣੀ 'ਚ ਸਰ੍ਹੋਂ ਦਾ ਤੇਲ ਪਾ ਕੇ ਚੈੱਕ ਕਰੀ ਜਾਂਦੇ, ਉਹ ਵੀ ਕੋਈ ਨਿਸ਼ਾਨੀ ਨਹੀਂ। ਜਿੰਨਾ ਚਿਰ ਡਾਕਟਰ ਨਹੀਂ ਚੈੱਕ ਕਰਦਾ ਜਾਂ ਬਲੱਡ ਟੈਸਟ ਨਹੀਂ ਹੁੰਦਾ, ਉਨਾ ਚਿਰ ਤੁਸੀਂ ਭੇਜੋ ਨਾ ਨਾ। ਹੁਣ ਨੁਕਸਾਨ ਤਾਂ ਤੁਹਾਡਾ ਹੋਇਆ, ਆਸੇ ਪਾਸੇ ਵਾਲਿਆਂ ਦਾ ਤਾਂ ਨਹੀਂ ਹੋਇਆ।
ਉਹ ਜੋਦਾ ਨੀ ਜਿਹੜਾ ਗਾਈਆਂ ਰੱਖਦਾ, ਉਹ ਵੀ ਕਹਿੰਦਾ ਕਹਿੰਦਾ ਸੂਣ ਵਾਲੀ ਆ।
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਫਿਰ ਮੈਂ ਤਾਂ ਤੁਹਾਨੂੰ ਮੈਂ ਤੁਹਾਨੂੰ ਅੱਜ ਤੋਂ ਦੋ ਮਹੀਨੇ ਪਹਿਲਾਂ ਵੀ ਜਦੋਂ ਇਹ ਝੋਟੀ ਬਿਮਾਰ ਸੀ ਤੁਹਾਡੀ, ਉਦੋਂ ਵੀ ਦੱਸ ਕੇ ਗਿਆ ਸੀ ਵੀ ਇਹਨੂੰ ਚੈੱਕ ਕਰਾ ਲਓ ਵੀ ਇਹ ਖਾਲੀ ਹੈ, ਪਰ ਉਦੋਂ ਵੀ ਮੁੰਡਾ ਕਹਿੰਦਾ ਨਹੀਂ ਯਾਰ ਗੱਭਣ ਲੱਗਦੀ ਹੈ ਡਾਕਟਰ, ਫਾਇਦਾ ਨਹੀਂ ਕੋਈ, ਤੇ ਆਹ ਤੁਹਾਡੇ ਸਾਹਮਣੇ ਖਾਲੀ ਹੈ। ਠੀਕ ਹੈ ਨਾ? ਨੁਕਸਾਨ ਤੁਹਾਡਾ ਹੋਇਆ, ਆਸੇ ਪਾਸੇ ਵਾਲਿਆਂ ਦਾ ਨਹੀਂ ਹੋਇਆ। ਕਿਸੇ ਦੇ ਨਾ ਭੇਜਿਆ ਕਰੋ, ਜਿੰਨਾ ਚਿਰ ਡਾਕਟਰ ਚੈੱਕ ਕਰਕੇ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਗੱਭਣ ਹੈ ਪਸ਼ੂ, ਠੀਕ ਹੈ, ਉਨਾ ਚਿਰ ਆਪਾਂ ਕੁਛ ਨਹੀਂ ਕਰ ਸਕਦੇ। ਪਹਿਲਾਂ ਤਾਂ ਆਪਾਂ ਜੇ ਤਿੰਨ ਮਹੀਨਿਆਂ ਦੇ ਪਸ਼ੂ ਚੈੱਕ ਨਹੀਂ ਕਰਾਉਂਦੇ ਤੇ ਸੱਤ ਮਹੀਨਿਆਂ ਤੱਕ ਤਾਂ ਆਪਾਂ ਇਹੀ ਵੇਟ ਕਰੀ ਜਾਂਦੇ ਆ ਵੀ ਯਾਰ ਗੱਭਣ ਹੋਊ, ਗੱਭਣ ਹੋਊ, ਕੁਛ ਖੁਰਾਕ ਪਾਵਾਂਗੇ। ਇਹੀ ਤੁਸੀਂ ਢਾਈ ਮਹੀਨਿਆਂ ਦੇ ਚੈੱਕ ਕਰਾਈ ਹੁੰਦੀ, ਅੱਜ ਨੂੰ ਪੰਜ ਮਹੀਨਿਆਂ ਦੀ ਦੂਰੀ ਵਾਰੀ ਗੱਭ ਹੁੰਦੀ, ਤੇ ਆਹ ਤੁਹਾਡਾ ਕਿੱਡਾ ਵੱਡਾ ਲੋਸ ਹੈ ਨਾ। ਹੁਣ ਅਸਰ ਝੋਟੀ ਸਮਝ ਕੇ ਸਾਂਭਣੀ ਪੈਣੀ ਹੈ। ਪਸ਼ੂ ਲੈਣਾ ਗਰੀਬ ਬੰਦੇ ਵਾਸਤੇ ਬਹੁਤ ਔਖਾ ਜੀ, ਗਰੀਬ ਘਰ ਆ ਵਿਚਾਰੇ ਜਮਾਂ, ਠੀਕ ਹੈ। ਆਹ ਤੁਹਾਨੂੰ ਦਿਸ ਹੀ ਰਿਹਾ, ਠੀਕ ਹੈ। ਤੇ ਦੇਖੋ ਤੁਸੀਂ ਵੀ ਨੁਕਸਾਨ ਵੇਖੋ ਕਿੱਡਾ ਵੱਡਾ, ਇੱਕ ਸਿਰਫ ਛੋਟੀ ਜਿਹੀ ਅਣਗਹਿਲੀ ਪਿੱਛੇ ਵੀ ਪਸ਼ੂ ਚੈੱਕ ਨਹੀਂ ਕਰਾਇਆ, ਠੀਕ ਹੈ। ਧਿਆਨ ਰੱਖਿਆ ਕਰੋ, ਪਸ਼ੂ ਨੂੰ ਚੈੱਕ ਜ਼ਰੂਰ ਕਰਾਇਆ ਕਰੋ ਜੀ। ਢਾਈ ਤੋਂ ਤਿੰਨ ਮਹੀਨਿਆਂ ਦੇ ਵਿੱਚ ਮੱਝ ਨੂੰ, ਗਾਂ ਨੂੰ ਜ਼ਰੂਰ ਚੈੱਕ ਕਰਾਇਆ ਕਰੋ, ਭਲਾ ਜਿੰਨੀ ਮਰਜ਼ੀ ਤਸੱਲੀ ਹੋਵੇ। ਮੈਂ ਵੀ ਤੁਹਾਨੂੰ ਇਹ ਗੱਲ ਕਹਿਣਾ, ਭਲਾ ਮੈਂ ਤੁਹਾਨੂੰ ਕਹਿ ਜਾ, ਮੈਂ ਵੀ ਕਹਿ ਜਾਂਦਾ ਕਈ ਵਾਰ ਵੀ ਚੈੱਕ ਦੀ ਵੀ ਲੋੜ ਨਹੀਂ, ਪਰ ਤੁਸੀਂ ਚੈੱਕ ਪਸ਼ੂ ਨੂੰ ਜ਼ਰੂਰ ਕਰਾਇਆ ਕਰੋ ਜੀ, ਕੋਈ ਨੁਕਸਾਨ ਨਹੀਂ ਗਾ ਚੈੱਕ ਕਰਾਉਣ ਦਾ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ। ਧੰਨਵਾਦ।